ਉਧਰੋਂ ਪੰਜਾਬ ਦੀਆਂ ਜੇਲ੍ਹਾਂ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ। ਕਦੇ ਕੈਦੀਆਂ ਦੇ ਕੋਲੋਂ ਮੋਬਾਈਲ ਬਰਾਮਦ ਹੁੰਦੇ ਨੇ ਤਾਂ ਕਦੇ ਕੈਦੀ ਜੇਲ੍ਹ ਦੀਆਂ ਬੈਰਕਾਂ ਦੇ ਵਿੱਚ ਬੈਠ ਕੇ ਜਨਮ ਦਿਨ ਮਨਾਉਂਦੇ ਨਜ਼ਰ ਆਉਂਦੇ ਨੇ। ਤਾਂ ਹੁਣ ਇਹ ਤਾਜ਼ਾ ਮਾਮਲਾ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਵਿਅਕਤੀ ਦੀ ਆਈਡੀ ਉੱਤੇ ਹਲਕਾ ਅਮਲੋਹ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਦਾ ਪੀਏ ਕਹਿ ਕੇ ਪੈਸੇ ਮੰਗਵਾਉਣ ਦਾ ਸਾਹਮਣੇ ਆਇਆ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੰਡੀ ਗੋਬਿੰਦਗੜ੍ਹ ਦੇ ਐਸਐਚਓ ਅਰਸ਼ਦੀਪ ਸ਼ਰਮਾ ਨੇ ਦੱਸਿਆ ਹੈ ਕਿ ਉਹਨਾਂ ਨੂੰ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਦੇ ਪੀਏ ਦਵਿੰਦਰ ਕੁਮਾਰ ਨੇ ਸ਼ਿਕਾਇਤ ਕਰਕੇ ਦੱਸਿਆ ਹੈ ਕਿ ਕੋਈ ਵਿਅਕਤੀ ਉਸ ਦਾ ਨਾਮ ਲੈ ਕੇ ਫੋਨ ਤੇ ਕਿਸੇ ਤੋਂ ਪੈਸੇ ਮੰਗ ਰਿਹਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਜਾਂਚ ਕੀਤੀ ਤਾਂ ਪਤਾ ਲੱਗਾ ਹੈ ਕਿ ਜੋ ਵਿਅਕਤੀ ਪੈਸੇ ਮੰਗ ਰਿਹਾ ਉਸ ਦੀ ਪਹਿਚਾਣ ਬਲਿੰਦਰਪਾਲ ਸਿੰਘ ਉਰਫ ਜਸਰਾਜ ਦੇ ਨਾਮ ਤੋਂ ਹੋਈ ਹੈ, ਜੋ ਕਿ ਪਹਿਲਾਂ ਹੀ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਐਸਐਚਓ ਨੇ ਦੱਸਿਆ ਕਿ ਇਸ ਵਿਅਕਤੀ ਤੇ ਪਹਿਲਾਂ ਵੀ ਪੰਜਾਬ ਦੇ ਹੋਰ ਐਮਐਲਏ ਦਾ ਨਾਮ ਲੈ ਕੇ ਪੈਸੇ ਮੰਗੇ ਨੇ, ਜਿਨ੍ਹਾਂ ਦੇ ਮਾਮਲੇ ਇਸ ਤੇ ਪਹਿਲਾਂ ਵੀ ਦਰਜ ਨੇ।
ਜੀ ਹਾਂ, ਕੱਲ੍ਹ ਅਸੀਂ ਇੱਕ FIR number 125 register ਕੀਤੀ ਹੈ ਥਾਣਾ ਮੰਡੀ ਗੋਬਿੰਦਗੜ੍ਹ ਦੇ ਵਿੱਚ, ਜੋ ਕਿ ਜਿਹੜੇ ਭਾਰਤ ਸਰਕਾਰ ਵੱਲੋਂ ਨਵੇਂ ਕਾਨੂੰਨ ਆਏ ਆ BNS, ਭਾਰਤੀ ਨਿਆਂ ਸੰਹਿਤਾ ਤਹਿਤ ਅਧੀਨ ਧਾਰਾ 318 ਜਿਮਨ 4 ਤੇ 319 ਜਿਮਨ 2, ਜੋ ਕਿ ਪੁਰਾਣੀ IPC ਮੁਤਾਬਿਕ 419 ਤੇ 420 ਬਣਦੇ ਆ, ਉਹਦੇ ਵਿੱਚ ਦਰਜ ਕੀਤੇ ਆ। ਇਹਦੇ 'ਚ MLA ਸਾਹਿਬ ਦੇ ਜਿਹੜੇ PA ਸਾਹਿਬ ਨੇ ਦਵਿੰਦਰ ਕੁਮਾਰ ਜੀ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਵੀ ਉਹਨਾਂ ਦੇ ਇੱਕ ਜਾਣਕਾਰ ਨੇ ਅਮਿਤ ਸੈਣੀ, ਉਹਨਾਂ ਨੇ ਉਹਨਾਂ ਨੂੰ ਫੋਨ ਕਰਕੇ ਦੱਸਿਆ ਵੀ MLA Garry Warring ਦੇ PA ਸਾਹਿਬ ਦੇ ਨਾਮ 'ਤੇ ਕੋਈ ਉਹਨਾਂ ਨੂੰ ਫੋਨ ਆਇਆ ਸੀ, ਜਿਨ੍ਹਾਂ ਨੇ ਉਹਨੂੰ ਕਿਹਾ ਵੀ ਮੈਂ ਉਹਨਾਂ ਦਾ PA ਬੋਲਦਾ ਅਤੇ ਆਹ ਕੋਈ ID ਹੈ, ਜਿਹਨੂੰ ਜੇਲ੍ਹ ਦੀ ਇੱਕ ID ਬਣਦੀ ਹੈ, ਜਦੋਂ ਬੰਦਾ ਜੇਲ੍ਹ 'ਚ ਜਾਂਦਾ ਉਹਦੀ ਪ੍ਰਿਜ਼ਨ ID ਬਣਦੀ ਹੈ, ਵੀ ਇਹਦੇ 'ਚ ਪੈਸੇ ਪਵਾ ਦਿਓ ਵੀ ਤੁਹਾਨੂੰ 2-3 ਦਿਨ 'ਚ ਪੈਸੇ ਦੇ ਦਾਂਗੇ, ਜੋ ਕਿ ਇੱਕ ਜਾਅਲੀ ਕਾਲ ਸੀਗੀ। ਜਿਸ ਤੋਂ ਬਾਅਦ ਅਸੀਂ ਪੜਤਾਲ ਕੀਤੀ ਅਤੇ ਪਾਇਆ ਵੀ ਜਿਹੜਾ ਇਹ ਫੋਨ ਕਾਲ ਹੈ, ਇਹ ਬਲਜਿੰਦਰਪਾਲ ਸਿੰਘ ਹੈ, ਜੋ ਕਿ ਇਸ ਵਕਤ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਵੱਲੋਂ ਕੀਤੀ ਗਈ ਸੀ। ਅਸੀਂ ਇਹਦੀ ਬੈਕਵਰਡ ਗਏ ਤਾਂ ਬਲਜਿੰਦਰਪਾਲ ਸਿੰਘ 'ਤੇ ਜਿਹੜੀ ਪੁਰਾਣੀ FIR ਦਰਜ ਹੋਈ ਹੈ ਮਲੋਟ, ਜਲੰਧਰ ਅਤੇ ਪੰਚਕੂਲੇ, ਉਹਦੇ 'ਚ ਵੀ ਲਗਭਗ ਇਹੀ ਕੰਟੈਂਟ ਹੈ ਵੀ MLA ਕਿਸੇ ਵੀ MLA ਦੇ ਜਾਂ ਉਹਨਾਂ ਦੇ PA ਦੇ ਨਾਮ 'ਤੇ ਪੈਸੇ ਠੱਗਣ ਦੀ ਹੈਗੀ ਹੈ। ਅਤੇ ਹੁਣ ਇਹਦੇ ਪ੍ਰੋਡਕਸ਼ਨ ਵਾਰੰਟ ਅਪਲਾਈ ਕਰਕੇ ਇਹਨੂੰ ਅਸੀਂ ਲੈ ਕੇ ਆ ਕੇ ਇਹਦੀ ਅਰੈਸਟ ਪਾਵਾਂਗੇ ਅਤੇ ਹੋਰ ਤਫਤੀਸ਼ ਕਰਾਂਗੇ।
ਜੀ। ਤਾਂ ਸਰ, ਕੀ ਇਹ ਜੇਲ੍ਹ ਚੋਂ ਹੀ ਫੋਨ ਕਰ ਰਿਹਾ ਸੀ ਜਾਂ ਕੋਈ ਹੋਰ ਸੀਗਾ ਇਹਨਾਂ ਦੇ ਨਾਂ 'ਤੇ ਜਿਹੜਾ?
ਉਹ ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਜੀ।
ਜਿਸ ਦਿਨ ਅਸੀਂ ਉਹਨੂੰ ਪ੍ਰੋਡਕਸ਼ਨ ਵਾਰੰਟ 'ਤੇ ਲਿਆਵਾਂਗੇ, ਅਸੀਂ ਕਲੀਅਰ ਕਰ ਲਾਂਗੇ, ਕਿਉਂਕਿ ਜਿਹੜੀ ਇਹਨੇ ID ਦੱਸੀ ਉਹੀ ID ਇਹਦੀ, ਉਹ ID ਜਦੋਂ ਅਸੀਂ ਕਢਾਈ ਡਿਟੇਲ ਤਾਂ ਉਹ ਜੇਲ੍ਹ 'ਚ ਬੈਠੇ ਬਲਜਿੰਦਰਪਾਲ ਦੀ ਨਿਕਲੀ, ਜਿਹੜਾ ਇਸ ਟਾਈਮ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਹੀ ਹੈ।
ਠੀਕ ਹੈ।